Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤੇ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਜਾਵੇਗੀ ਸ਼ੰਭੂ ਬਾਰਡਰ ਨੂੰ ਲੈ ਕੇ, ਖਨੌਰੀ ਬਾਰਡਰ ਨੂੰ ਲੈ ਕੇ। ਤਾਂ ਅੱਜ ਇਸ ਦੇ ਉੱਤੇ ਵੱਡਾ ਫੈਸਲਾ ਨਿਕਲ ਕੇ ਸਾਹਮਣੇ ਆ ਸਕਦਾ ਹੈ ਕਿ ਬਾਰਡਰ ਖੁੱਲਣ ਜਾ ਰਹੇ ਆ ਜਾਂ ਫਿਰ ਨਹੀਂ ਖੁੱਲਣਗੇ, ਕਿਉਂਕਿ ਸੁਪਰੀਮ ਕੋਰਟ ਨੇ ਪਹਿਲਾਂ ਵੀ ਜਿਹੜੀ ਇਹ ਝਾੜ ਪਾਈ ਸੀਗੀ ਤੇ ਸਿੱਧੇ ਤੌਰ ਤੇ ਕਿਹਾ ਸੀਗਾ ਕਿ ਇਹ ਜਿਹੜੇ ਬਾਰਡਰ ਹੈ, ਇਹ ਕੋਈ ਪਾਰਕਿੰਗ ਨਹੀਂ ਹੈਗੀ ਹੈ, ਇਸ ਨੂੰ ਖੋਲ ਦੇਣੇ ਚਾਹੀਦੇ, ਕਿਉਂਕਿ ਦੋ ਸਟੇਟਾਂ ਨੂੰ ਦਿੱਲੀ ਤੱਕ ਇਹ ਜਿਹੜਾ ਰਸਤਾ ਜੁੜਦਾ ਹੈ, ਬਾਰਡਰ ਨੂੰ ਖੋਲ ਦੇਣਾ ਚਾਹੀਦਾ ਤਾਂ ਕਿ ਆਮ ਲੋਕਾਂ ਜਿਹੜੇ ਆਉਣ ਜਾਣ ਦੇ ਵਿੱਚ ਆਮ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ ਜਾਂ ਐਂਬੂਲੈਂਸ ਵਗੈਰਾ ਨੇ ਉੱਥੋਂ ਲੰਘਣਾ ਆਉਂਦਾ ਤਾਂ ਉਹ ਦਿੱਕਤ ਪਰੇਸ਼ਾਨੀਆਂ ਦੂਰ ਕੀਤੀਆਂ ਜਾ ਸਕਣ। ਨਹੀਂ ਤਾਂ ਲੋਕਾਂ ਨੂੰ ਪਿੰਡਾਂ ਪਿੰਡਾਂ ਦੇ ਵਿੱਚੋਂ ਘੁੰਮ ਕੇ ਪੰਜਾਬ ਦੇ ਵਿੱਚ ਐਂਟਰ ਹੋਣਾ ਪੈਂਦਾ ਤੇ ਪੰਜਾਬੀਆਂ ਨੂੰ ਖਾਸ ਕਰਕੇ ਦਿੱਲੀ ਵੱਲ ਪਿੰਡਾਂ ਵਿੱਚੋਂ ਹੋ ਕੇ ਜਾਂ ਹੋਰ ਰਸਤਿਆਂ ਦੇ ਥਾਣੀ ਜਿਹੜਾ ਆ ਉਹ ਜਾਣਾ ਪੈਂਦਾ, ਜਿਸ ਕਰਕੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਤਾਂ ਉੱਥੇ ਹੀ ਲਗਾਤਾਰ ਫਰਵਰੀ ਤੋਂ ਕਿਸਾਨ ਜਿਹੜੇ ਆ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਲਗਾ ਕੇ ਬੈਠੇ ਹੋਏ ਨੇ, ਕਿਉਂਕਿ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਸੀਗੇ। ਤਾਂ ਉਸ ਵੇਲੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੱਡੀ ਬੈਰੀਕੇਟਿੰਗ ਕਰਕੇ, ਸਖਤ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕ ਦਿੱਤਾ ਗਿਆ, ਖਨੌਰੀ ਬਾਰਡਰ ਦੇ ਉੱਤੇ ਹੀ ਰੋਕ ਦਿੱਤਾ ਗਿਆ। ਤਾਂ ਉਦੋਂ ਦਾ ਹੀ ਮਸਲਾ ਲਗਾਤਾਰ ਲਟਕਦਾ ਆ ਰਿਹਾ ਹੈਗਾ, ਆਮ ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਉੱਥੇ ਹੀ ਅੱਜ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਤੇ ਹਰਿਆਣਾ ਸਰਕਾਰ ਦੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਜਾਵੇਗੀ, ਕਿਉਂਕਿ ਬੀਤੇ ਦਿਨ ਜੇ ਗੱਲ ਕਰ ਲਈਏ ਤਾਂ ਪ੍ਰਸ਼ਾਸਨ ਦੀ ਇੱਕ ਪਾਸੇ ਹਰਿਆਣਾ ਪ੍ਰਸ਼ਾਸਨ ਤੇ ਪੰਜਾਬ ਦਾ ਜੋ ਪ੍ਰਸ਼ਾਸਨ ਸੀਗਾ, ਪੁਲਿਸ ਪ੍ਰਸ਼ਾਸਨ ਸੀ, ਉਹਨਾਂ ਦੋਵਾਂ ਦੀ ਜਿਹੜੀ ਆ ਮੀਟਿੰਗ ਕਿਸਾਨਾਂ ਦੇ ਨਾਲ ਹੋਈ ਸੀ ਮੁੱਦੇ ਨੂੰ ਲੈ ਕੇ ਕਿ ਸ਼ੰਭੂ ਬਾਰਡਰ ਕਿਸ ਤਰੀਕੇ ਦੇ ਨਾਲ ਖੋਲ੍ਹਿਆ ਜਾ ਸਕਦਾ ਜਾਂ ਫਿਰ ਮਸਲੇ ਜੋ ਵੀ ਕਿਸਾਨਾਂ ਦੇ ਮਸਲੇ ਨੇ, ਐਮਐਸਪੀ ਦੀ ਮੰਗ ਆ ਜਾਂ ਹੋਰ ਵੀ ਮੰਗਾਂ ਕਿਸਾਨਾਂ ਦੀਆਂ ਹੈਗੀਆਂ, ਉਹਨਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਸੀਗੀ। ਪਰ ਕਿਤੇ ਨਾ ਕਿਤੇ ਉਹ ਜਿਹੜੀ ਮੀਟਿੰਗ ਆ ਉਹ ਅਸਫਲ ਰਹੀ ਆ। ਉਸ ਤੋਂ ਬਾਅਦ ਹੁਣ ਅੱਜ ਜੋ ਰਿਪੋਰਟ ਹੈਗੀ ਆ ਉਸ ਦੇ ਬਾਰੇ ਉਸ ਨੂੰ ਜਿਹੜਾ ਆ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਸੁਪਰੀਮ ਕੋਰਟ ਇਸ ਦੇ ਉੱਤੇ ਵੱਡਾ ਫੈਸਲਾ ਲੈ ਸਕਦੀ ਹੈ ਕਿ ਸ਼ੰਭੂ ਬਾਰਡਰ ਖੁੱਲੇਗਾ ਜਾਂ ਫਿਰ ਨਹੀਂ ਖੁੱਲੇਗਾ, ਜਾਂ ਫਿਰ ਇਸ ਦੇ ਉੱਤੇ ਕੀ ਅਹਿਮ ਜਿਹੜਾ ਫੈਸਲਾ ਲਿਆ ਜਾ ਸਕਦਾ ਹੈ ਕਿ ਇਸ ਨੂੰ ਇੱਕ ਪਾਸੇ ਤੋਂ ਖੋਲ ਦਿੱਤਾ ਜਾਵੇ, ਜਿਸ ਨਾਲ ਆਮ ਲੋਕ ਜਿਹੜੇ ਆ, ਆਮ ਲੋਕ ਜਿਨ੍ਹਾਂ ਨੇ ਆਣਾ ਜਾਣਾ ਜਾਂ ਫਿਰ ਜਿਹੜੇ ਖਾਸ ਕਰਕੇ ਵਪਾਰੀ ਵਰਗ ਆ ਜਿਨ੍ਹਾਂ ਨੂੰ ਆਪਣਾ ਸਮਾਨ ਜਿਹੜਾ ਆ ਆਯਾਤ ਨਿਰਯਾਤ ਕਰਨਾ ਪੈਂਦਾ ਆ, ਤਾਂ ਉਹਨਾਂ ਨੂੰ ਜਿਹੜੀ ਵੱਡੀ ਸਮੱਸਿਆ ਤੋਂ ਕਹਿ ਸਕਦੇ ਆ ਛੁਟਕਾਰਾ ਮਿਲ ਸਕਦਾ ਹੈ, ਕਿਉਂਕਿ ਉਹਨਾਂ ਨੂੰ ਕਾਫੀ ਜ਼ਿਆਦਾ ਤੋਂ ਉਹਨਾਂ ਦੀਆਂ ਵਾਹਨ ਜਿਹੜੇ ਉਹਨਾਂ ਨੂੰ ਘੁੰਮ ਕੇ ਆਉਣਾ ਪੈਂਦਾ। ਇਸ ਤੋਂ ਇਲਾਵਾ ਆਮ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਘੁੰਮ ਕੇ ਆਉਣਾ ਪੈਂਦਾ, ਤਾਂ ਕਿਤੇ ਨਾ ਕਿਤੇ ਵੱਡੀਆਂ ਸਮੱਸਿਆਵਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤਾਂ ਲਗਾਤਾਰ ਕਿਸਾਨ ਅੰਦੋਲਨ 2 ਜਿਹੜਾ ਇੱਥੇ ਚੱਲ ਰਿਹਾ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਬੈਠੇ ਹੋਏ ਨੇ, ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਦਿੱਲੀ ਜਾਣ ਦੀ ਤਿਆਰੀ 'ਚ ਬੈਠੇ ਹੋਏ ਨੇ ਕਿ ਜਦੋਂ ਵੀ ਬਾਰਡਰ ਖੁੱਲਣਗੇ ਤਾਂ ਦਿੱਲੀ ਵੱਲ ਕੂਚ ਕੀਤਾ ਜਾਵੇਗਾ, ਦਿੱਲੀ ਜਾ ਕੇ ਉਹੀ ਤਰ੍ਹਾਂ ਮੰਗਾਂ ਰੱਖੀਆਂ ਜਾਣਗੀਆਂ। ਪਰ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕਰਦੇ ਹੋਏ ਬੈਰੀਕੇਟਿੰਗ ਕੀਤੀ ਗਈ ਹੈਗੀ ਹੈ। ਬੈਰੀਕੇਟਿੰਗ ਕਰਕੇ ਇਹਨਾਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਉੱਤੇ ਰੋਕਿਆ ਗਿਆ, ਜਿੱਥੇ ਇਸ ਬਾਰਡਰ ਜਿਹੜੇ ਆ ਸੀਲ ਕੀਤੇ ਗਏ। ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਆਉਣ ਜਾਣ ਦਾ ਜਿਹੜਾ ਆਉਣ ਜਾਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤੋਂ ਇਲਾਵਾ ਮਹਿਲਾਵਾਂ ਨੂੰ ਜਿਹੜਾ ਜੋ ਕਿ ਸਰਕਾਰੀ ਨੌਕਰੀ ਦੇ ਉੱਤੇ ਨੇ, ਕਿਉਂਕਿ ਕਈ ਪਟਿਆਲੇ ਤੋਂ ਕਿਸੇ ਨੇ ਚੰਡੀਗੜ੍ਹ ਜਾਣਾ ਹੈਗਾ ਜਾਂ ਗੱਲ ਕਰ ਲਈਏ ਸ਼ੰਭੂ ਦੇ ਨਾਲ ਲੱਗਦੇ ਇਲਾਕਿਆਂ ਤੋਂ ਕਿਸੇ ਨੇ ਅੰਬਾਲੇ ਨੂੰ ਜਾਣਾ ਹੈਗਾ ਜਾਂ ਉਧਰੋਂ ਹਰਿਆਣੇ ਤੋਂ ਇੱਧਰ ਕੁਝ ਲੋਕਾਂ ਨੇ ਆਉਣਾ ਹੈਗਾ, ਤਾਂ ਉਹਨਾਂ ਨੂੰ ਵੱਡੀ ਸਮੱਸਿਆ ਦਾ ਕਿਤੇ ਨਾ ਕਿਤੇ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਸ ਤੋਂ ਇਲਾਵਾ ਐਂਬੂਲੈਂਸ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਜਿਹੜਾ ਇਸ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਵੱਡੀ ਦਿੱਕਤ ਪਰੇਸ਼ਾਨੀ ਦਾ ਪਿੰਡਾਂ ਦੇ ਵਿੱਚੋਂ ਕਿਤੇ ਨਾ ਕਿਤੇ ਘੁੰਮ ਕੇ ਆਣਾ ਪੈ ਰਿਹਾ ਹੈਗਾ। ਤਾਂ ਉਸ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦਾ ਹੁਣ ਵੱਡਾ ਫੈਸਲਾ ਆ ਸਕਦਾ ਹੈ। ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ ਕਿਸਾਨਾਂ ਦੀ, ਜਿਹੜੀ ਮੀਟਿੰਗ ਤਕਰੀਬਨ ਪਟਿਆਲਾ ਦੇ ਵਿੱਚ 1 ਘੰਟਾ ਲਗਾਤਾਰ ਮੀਟਿੰਗ ਚੱਲੀ।